ਉਡਾਉਂਦਾ ਜਾਂ ਗਲਤ ਮੈਸੇਜ ਦਿੰਦਾ, ਜਿਹਦੇ ਨਾਲ ਦੁਬਿਧਾ ਖੜ੍ਹੀ ਹੋਵੇ, ਉਹ ਦੋਸ਼ੀ ਹੈ ਜੀ ਪੂਰਾ।
ਬਿਲਕੁਲ ਜੀ, ਬਿਲਕੁਲ।
ਪਰ ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਅਰਦਾਸ ਕੀਤੀ, ਆਪਣੇ ਮੂੰਹੋਂ ਮੰਨਣ। ਜੇ ਆਪਾਂ ਮੰਨੀਏ ਨਾ ਕਿ ਇਹ ਕਹਿੰਦੇ ਮੈਂ ਅਰਦਾਸ ਕੀਤੀ ਨਹੀਂ, ਫਿਰ ਉਹਦੇ ਤੇ ਅਸੀਂ ਬਣਦੀ ਕਾਰਵਾਈ ਕਰਾਉਣੀ ਸੀ ਜੀ, ਹਨਾ ਜੀ? ਹਾਂਜੀ, ਸਰਪੰਚ ਸਾਹਿਬ, ਦੱਸੋ ਜੀ।
ਪਰ ਠੀਕ ਹੈ ਜੀ, ਜੋ ਪਾਠੀ ਸਿੰਘ ਨੇ ਗਲਤੀ ਕੀਤੀ ਆ ਤੇ ਉਹਦੀ ਪਾਠੀ ਸਿੰਘ ਨੇ ਗਲਤੀ ਮੰਨ ਲਈ ਆ। ਤੀਆਂ ਦਾ ਪ੍ਰੋਗਰਾਮ ਸੀਗਾ, ਤੀਆਂ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਅਰਦਾਸ ਨਹੀਂ ਸੀ ਕਰਨੀ ਚਾਹੀਦੀ। ਗਿਆਨੀ ਜੀ ਉਹਨਾਂ ਨੂੰ ਨਹੀਂ ਪਤਾ ਜਾਂ ਬੱਚਿਆਂ ਨੂੰ ਨਹੀਂ ਪਤਾ, ਉਹ ਅਣਜਾਣਪੁਣੇ ਦੇ ਵਿੱਚ ਬੱਚਿਆਂ ਨੇ ਅਰਦਾਸ ਕਰਾ ਲਈ ਜਾਂ ਗਿਆਨੀ ਜੀ ਉਹਨਾਂ ਨੇ ਕਰਤੀ, ਜਿਨ੍ਹਾਂ ਨੇ ਆਪਣੇ ਮਤਲਬ ਪੰਚਾਇਤ ਦੇ ਵਿੱਚ ਤੇ ਖਾਲਸਾ ਜੀ ਦੀ ਮੌਜੂਦਗੀ ਦੇ ਵਿੱਚ ਮਾਫੀ ਮੰਗ ਲਈ ਆ। ਤੇ ਮੈਂ ਆਸ ਕਰਦਾ ਜੀ ਵੀ ਖਾਲਸਾ ਜੀ, ਖਾਲਸਾ ਫੌਜ ਗਿਆਨੀ ਜੀ ਨੂੰ ਮਾਫ ਕਰਨਗੇ। ਤੇ
ਨਹੀਂ, ਨਹੀਂ, ਉਹ ਇਹਨਾਂ ਨਹੀਂ ਮਾਫ ਕਰਨਾ, ਸੰਗਤ ਨੇ।
ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ
ਮੌਜੂਦਗੀ ਦੇ ਵਿੱਚ ਜੋ ਡੰਡ ਲਾਇਆ ਉਹ ਕਰਨਗੇ, ਜਿੱਦਾਂ ਉਹਨਾਂ ਨੇ ਕਿਹਾ ਵੀ ਸੇਵਾ ਕਰਨਗੇ, ਗੁਰਦੁਆਰਾ ਸਾਹਿਬ ਪਾਠ ਕਰਨਗੇ, ਉਹ ਕਰਨਗੇ ਜੀ।
ਠੀਕ ਹੈ ਜੀ, ਤੇ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ।
ਠੀਕ ਆ, ਛੁੱਟੀ।
ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਗ੍ਰੰਥੀ ਅਮਰੀਕ ਸਿੰਘ ਪਿੰਡ ਅੱਟੇ ਦਾ ਰਹਿਣ ਵਾਲਾ, ਉਹਨੇ ਜੋ ਤੀਆਂ ਦੇ ਤਿਉਹਾਰ ਨੂੰ, ਇਹ ਸਾਡਾ ਤਿਉਹਾਰ ਨਹੀਂ ਕਿ ਲੜਕੀਆਂ ਨੇ ਨੱਚਣਾ, ਭੰਗੜੇ ਪਾਉਣੇ, ਪੀਂਘਾਂ ਦੇ ਹੂਟੇ ਲੈਣੇ। ਇਹ ਲੋਕਾਂ ਨੇ ਉਹੀ ਇੱਕ ਆਪਣੇ ਨੱਚਣ ਕੁੱਦਣ ਵਾਸਤੇ ਪ੍ਰੋਗਰਾਮ ਬਣਾਇਆ ਹੈ। ਤੇ ਮੇਰੀ ਬੇਨਤੀ ਹੈ ਕਿ ਉਸ ਗ੍ਰੰਥੀ ਅਮਰੀਕ ਸਿੰਘ ਨੇ ਮਾਫੀ ਮੰਗ ਲਈ ਹੈ। ਜਦੋਂ ਸਤਿਕਾਰ ਕਮੇਟੀ ਦੇ ਸਿੰਘ ਗਏ ਨੇ, ਅਸੀਂ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਤੇ ਗੁਰੂ ਦੇ ਸਿੱਖਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਦਾਂ ਨਾ ਕਰੋ, ਜਿਹਦੇ ਨਾਲ ਸਿੱਖ ਕੌਮ ਦੀ ਬਦਨਾਮੀ ਬਹੁਤ ਹੁੰਦੀ ਹੈ। ਇਹ ਜਿਹੜੀਆਂ ਇੱਦਾਂ ਦੀਆਂ ਵੀਡੀਓ ਹੁੰਦੀਆਂ ਨੇ, ਲੋਕ ਬਹੁਤ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਇਹਨੂੰ ਮਾਂਜੋ, ਇਹਨੂੰ ਕੁੱਟੋ। ਪਰ ਮੇਰੀ ਬੇਨਤੀ ਹੈ ਗ੍ਰੰਥੀ ਸਿੰਘਾਂ ਨੂੰ ਹੱਥ ਜੋੜ ਕੇ ਤੇ ਪਾਠੀ ਸਿੰਘਾਂ ਨੂੰ, ਤੁਸੀਂ ਗੁਰੂ ਦਾ ਦਿੱਤਾ ਖਾ ਰਹੇ ਜੇ, ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਪੜ੍ਹਦੇ ਜੇ। ਰਕਸ਼ੇ ਵਾਹੁਣ ਵਾਲੇ ਨੂੰ ਪੁੱਛ ਲਿਓ ਕਿ ਜਦੋਂ ਸਵੇਰੇ ਦੋ ਸਵਾਰੀਆਂ ਬਿਠਾ ਕੇ ਜਦੋਂ 2-3 ਕਿਲੋਮੀਟਰ ਤੇ ਲੈ ਕੇ ਜਾਂਦਾ ਹੈ ਤੇ ਉਹ ਕੀ ਹਾਲ ਉਹਦਾ ਗਰਮੀਆਂ ਦੇ ਦਿਨ 'ਚ ਬਣਦਾ ਹੈ। ਤੁਹਾਨੂੰ ਪੂਰਾ ਲੋਕ ਸਤਿਕਾਰ ਮਾਣ ਦਿੰਦੇ ਨੇ, ਤੁਸੀਂ ਆਪਣੇ ਸਤਿਕਾਰ ਮਾਣ ਨੂੰ ਨਾ ਗਵਾਓ। ਸਤਿਗੁਰਾਂ ਦੇ ਸਤਿਕਾਰ ਨੂੰ ਮੁੱਖ ਰੱਖੋਗੇ, ਬਾਣੀ ਪਵਿੱਤਰ ਜਿਹੜੀ ਧੁਰੋਂ ਆਈ ਹੈ ਇਹਨੂੰ ਮੁੱਖ ਰੱਖੋਗੇ, ਤੁਹਾਡੇ ਪਰਿਵਾਰ ਦਾ ਤੇ ਤੁਹਾਡਾ ਵੀ ਭਲਾ ਹੋਵੇਗਾ ਤੇ ਨਾਲੇ ਤੁਹਾਡੇ ਪਰਿਵਾਰ ਨੂੰ ਸਤਿਗੁਰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨਗੇ ਜੇ ਤੁਸੀਂ ਸਤਿਗੁਰਾਂ ਦਾ ਸਤਿਕਾਰ ਕਰੋਗੇ। ਇਹ ਕਰਕੇ ਬੇਨਤੀ ਹੈ ਕਿ ਇਹ ਗ੍ਰੰਥੀ ਨੇ ਤੇ ਮਾਫੀ ਮੰਗ ਲਈ ਹੈ, ਪਿੰਡ ਦੀ ਪੰਚਾਇਤ ਨੇ ਵੀ ਮਾਫੀ ਮੰਗੀ ਹੈ ਕਿ ਗ੍ਰੰਥੀ ਕੋਲੋਂ ਗਲਤੀ ਹੋ ਗਈ, ਮਾਫ ਕਰ ਦਿਓ। ਜਿਹੜੀਆਂ ਸਾਡੇ ਕੋਲ ਇੱਦਾਂ ਦੀਆਂ ਸਤਿਕਾਰ ਕਮੇਟੀ ਕੋਲੋਂ ਸ਼ਿਕਾਇਤਾਂ ਆਉਂਦੀਆਂ ਨੇ, ਇਹ ਇਕੱਲਾ ਸਤਿਕਾਰ ਕਮੇਟੀ ਦਾ ਫਰਜ਼ ਨਹੀਂ ਬਣਦਾ, ਹਰ ਇੱਕ ਗੁਰੂ ਨਾਨਕ ਨਾਮ ਸਿੱਖਾਂ ਦਾ ਫਰਜ਼ ਬਣਦਾ ਹੈ। ਜਦੋਂ ਕਿਤੇ ਸਤਿਕਾਰ ਕਮੇਟੀ ਦੇ ਸਿੰਘ ਆਵਾਜ਼ ਦਿੰਦੇ ਨੇ ਕਿ ਫਲਾਣੇ ਥਾਂ ਬੇਅਦਬੀ ਹੋਈ ਹੈ, ਇਕੱਠੇ ਹੋ, ਉਦੋਂ ਪਤਾ ਨਹੀਂ ਕੀ ਗੱਲ ਹੋ ਜਾਂਦੀ ਹੈ ਕਿ ਲੋਕ ਸੁਸਰੀ ਵਾਂਗੂ ਸੌਂ ਜਾਂਦੇ ਨੇ। ਤੇ ਜਦੋਂ ਕਿਤੇ ਕੋਈ ਪੰਜਾਬ ਦੇ ਵਿੱਚ ਕਿਸੇ ਦੀ ਕਾਨਫਰੰਸ ਹੁੰਦੀ ਹੈ ਤੇ ਉਦੋਂ ਅਸੀਂ ਉਸੇ ਵੇਲੇ ਉਹਨਾਂ ਦੀਆਂ ਕੁਰਸੀਆਂ ਤੇ ਜਾ ਕੇ ਬਹਿ ਜਾਂਦੇ ਹਾਂ। ਜੇਕਰ ਤੁਸੀਂ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਸੁੱਖ ਲੈਣਾ ਚਾਹੁੰਦੇ ਜੇ, ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਲਿਓ ਤੇ ਸਤਿਗੁਰ ਦੇ ਬਚਨ ਵੀ ਆਉਂਦੇ ਨੇ, ਸੁੱਖ ਤੇਰਾ ਦਿੱਤਾ ਲਹੀਏ, ਸਤਿਗੁਰਾਂ ਦਾ ਸੁੱਖ ਮਿਲਣਾ, ਦਿੱਤਾ ਮਿਲਣਾ ਜੇ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਬਾਜ਼ ਆ ਜਾਇਓ। ਜੇਕਰ ਸਾਨੂੰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਰਹੀਆਂ ਨੇ, ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ, ਭਾਵੇਂ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਕਰਾਈਏ ਤੇ ਭਾਵੇਂ ਸਿੰਘਾਂ ਵੱਲੋਂ ਜੋ ਵੀ ਮਰਯਾਦਾ ਬਣਦੀ ਉਹਦੇ ਨਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।